ਸਤਿ ਸ਼੍ਰੀ ਅਕਾਲ ਜੀ, ਜੱਟ ਸਿੱਖ ਲੜਕੇ ਦਾ ਰਿਸ਼ਤਾ ਹੈ ਜੀ। ਲੜਕਾ ਪਟਿਆਲੇ ਦਾ ਰਹਿਣ ਵਾਲਾ, ਅਮਰੀਕਾ ਦੇ ਵਿੱਚ ਗ੍ਰੀਨ ਕਾਰਡ ਹੋਲਡਰ ਹੈ ਜੀ, ਠੀਕ ਹੈ ਜੀ। ਲੜਕੇ ਦੇ ਅਮਰੀਕਾ ਦੇ ਵਿੱਚ ਆਪਣੇ ਦੋ ਸਟੋਰ ਹੈਗੇ ਆ, ਵਧੀਆ ਇਨਕਮ ਹੈਗੀ ਹੈ। ਇੰਡੀਆ ਦੇ ਵਿੱਚ ਲੜਕੇ ਦੇ ਕੋਲ ਪਟਿਆਲੇ ਵਿੱਚ 20 ਕਿੱਲੇ ਜ਼ਮੀਨ ਹੈ ਜੀ, ਠੀਕ ਹੈ ਜੀ। ਲੜਕੇ ਦੀ ਉਮਰ 29 ਸਾਲ, ਲੜਕਾ ਸਿਟੀਜ਼ਨ ਹੈ ਜੀ USA ਦਾ। ਵਧੀਆ ਰਿਸ਼ਤਾ। ਇੱਕ ਬ੍ਰਦਰ ਹੈ ਜੋ ਮੈਰਿਡ ਹੈ, ਠੀਕ ਹੈ ਜੀ। ਇੰਡੀਆ ਆਇਆ ਹੋਇਆ ਵਾ, ਜਲਦੀ ਮੈਰਿਜ ਕਰਨੀ ਹੈ, ਤੁਸੀਂ ਸੰਪਰਕ ਕਰ ਸਕਦੇ ਹੋ। ਬਹੁਤ ਵਧੀਆ ਰਿਸ਼ਤੇ ਹੈ, ਬਿਲਕੁਲ ਤੁਸੀਂ ਮਿਸ ਨਾ ਕਰਨਾ ਜੀ, ਠੀਕ ਹੈ ਜੀ। ਮੇਰੇ ਨਾਲ ਕਾਲਿੰਗ ਦਾ ਟਾਈਮ 11 ਤੋਂ 12 ਹੈ ਜੀ, ਭੁੱਲਣਾ ਨਾ। ਔਰ ਕਮੈਂਟ ਵਿੱਚ ਤੁਸੀਂ ਆਪਣਾ ਬਾਇਓਡਾਟਾ ਲਿਖਣਾ ਬਿਲਕੁਲ ਨਾ ਭੁੱਲਣਾ। ਔਰ ਕੁੜੀਆਂ ਸੰਪਰਕ ਕਰ ਸਕਦੀਆਂ ਨੇ, ਉਹਨਾਂ ਦੀ ਪ੍ਰਾਈਵੇਸੀ ਦਾ ਪੂਰਾ ਧਿਆਨ ਦਿੱਤਾ ਜਾਏਗਾ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਅਰੋੜਾ ਖੱਤਰੀ ਕੁੜੀ ਦਾ ਰਿਸ਼ਤਾ ਹੈ ਜੀ। ਕੁੜੀ ਦੀ ਉਮਰ 24 ਸਾਲ, ਕੁੜੀ ਦੀ ਹਾਈਟ 5 ਫੁੱਟ 3 ਇੰਚ, ਠੀਕ ਹੈ ਜੀ। ਕੁੜੀ ਬਹੁਤ ਸੋਹਣੀ ਹੈ ਜੀ। ਕੁੜੀ ਲੁਧਿਆਣੇ ਦੀ ਰਹਿਣ ਵਾਲੀ ਹੈ। ਕੁੜੀ ਨੇ ਬੀ ਫਾਰਮੇਸੀ ਕੀਤੀ ਹੋਈ ਹੈ। ਵਧੀਆ ਮੁੰਡਾ ਚਾਹੀਦਾ ਹੈ, ਨਸ਼ੇ ਤੋਂ ਰਹਿਤ ਹੋਵੇ। ਲੜਕੀ ਦੇ ਪਾਪਾ ਪ੍ਰਾਈਵੇਟ ਜੌਬ ਕਰਦੇ, ਮੰਮਾ ਹੋਮ ਮੇਕਰ ਹੈ ਜੀ। ਇੱਕ ਬ੍ਰਦਰ ਹੈ, ਸਟੱਡੀ ਕਰਦਾ ਪਿਆ, ਇੱਕ ਸਿਸਟਰ, ਉਹ ਵੀ ਸਟੱਡੀ ਕਰਦੀ ਪਈ, ਠੀਕ ਹੈ ਜੀ। ਵਧੀਆ ਮੁੰਡਾ ਚਾਹੀਦਾ ਵਾ। ਤੇ ਜਿਸ ਲੜਕੀ ਨੇ ਵੀ ਰੀਲ ਪਵਾਈ ਹੈ, ਕਮੈਂਟ ਵਿੱਚ ਉਹਨੇ ਹੀ ਤੁਹਾਨੂੰ ਫਾਈਂਡ ਆਊਟ ਕਰਨਾ, ਸੋ ਕਮੈਂਟ ਵਿੱਚ ਆਪਣਾ ਫੁੱਲ ਬਾਇਓਡਾਟਾ ਲਿਖਣਾ ਬਿਲਕੁਲ ਵੀ ਨਾ ਭੁੱਲਣਾ, ਠੀਕ ਹੈ ਜੀ। ਮੇਰੇ ਨਾਲ ਕਾਲਿੰਗ ਦਾ ਟਾਈਮ 11 ਤੋਂ 12 ਹੈ ਜੀ, ਭੁੱਲਣਾ ਨਾ। ਸਤਿ ਸ਼੍ਰੀ ਅਕਾਲ ਜੀ, ਰਿਸ਼ਤਾ ਲੈ ਕੇ ਆਏ ਕੈਨੇਡਾ ਵਾਲੇ ਮੁੰਡੇ ਦਾ ਜੀ, ਠੀਕ ਹੈ ਜੀ। ਲੜਕਾ ਰਾਮਗੜ੍ਹੀਆ ਫੈਮਿਲੀ ਤੋਂ ਬਿਲੋਂਗ ਕਰਦਾ ਜੀ। ਲੜਕੇ ਦਾ ਨਾਮ ਕਰਨਵੀਰ ਸਿੰਘ ਹੈ ਜੀ। ਲੜਕੇ ਦਾ ਡੇਟ ਆਫ ਬਰਥ 25 ਅਗਸਤ 1996 ਹੈ, ਠੀਕ ਹੈ ਜੀ। ਲੜਕੇ ਦੀ ਹਾਈਟ 5 ਫੁੱਟ 11 ਇੰਚ ਹੈ ਜੀ। ਲੜਕਾ ਬਹੁਤ ਸੋਹਣਾ ਵਾ। ਲੜਕੇ ਨੇ ਬੈਚਲਰ ਇਨ ਫਾਰਮੇਸੀ ਕੀਤੀ ਹੋਈ ਹੈ। ਲੜਕੇ ਦੀ ਜੋ ਮੰਮਾ ਨੇ, ਉਹ ਹੈਡ ਮਿਸਟਰਸ ਨੇ, ਜੋ ਬ੍ਰਦਰ ਹੈ ਇੱਕ, ਉਹ ਮੈਡੀਕਲ ਆਫੀਸਰ ਹੈ, ਠੀਕ ਹੈ ਜੀ। ਵਧੀਆ ਰਿਸ਼ਤਾ ਅੰਮ੍ਰਿਤਸਰ ਦਾ, ਪਰ ਲੜਕਾ ਕੈਨੇਡਾ ਦੇ ਵਿੱਚ ਹੈ, ਵਰਕ ਕਰਦਾ ਪਿਆ, work in Amazon dispatcher in Canada, ਠੀਕ ਹੈ ਜੀ। ਵਧੀਆ ਕੁੜੀ ਚਾਹੀਦੀ ਹੈ, ਕੈਨੇਡਾ ਔਰ USA ਨੂੰ ਪਹਿਲ ਹੈਗੀ ਜੀ। ਔਰ ਤੁਸੀਂ ਇਹਨਾਂ ਨੂੰ ਸੰਪਰਕ ਜ਼ਰੂਰ ਕਰਨਾ। ਮੈਂ ਇਹਨਾਂ ਦਾ ਨਾਲ ਕੰਟੈਕਟ ਨੰਬਰ ਦਿੱਤਾ। ਲੜਕਾ ਬਹੁਤ ਸੋਹਣਾ ਜੀ, ਬਿਲਕੁਲ ਮਿਸ ਨਾ ਕਰਨਾ, ਰਿਸ਼ਤਾ ਬਹੁਤ ਵਧੀਆ ਜੀ। ਨਾਲ ਕੰਟੈਕਟ ਨੰਬਰ ਦਿੱਤਾ ਹੈ, ਜ਼ਰੂਰ ਕਾਲ ਕਰਨਾ। ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ, ਰਿਸ਼ਤਾ ਲੈ ਕੇ ਆਏ ਆਂ ਵੈਲ ਸੈਟਲਡ ਮੰਗਲੀਕ ਮੁੰਡੇ ਦਾ ਜੀ, ਠੀਕ ਹੈ ਜੀ। ਲੜਕੇ ਦੀ ਡੇਟ ਆਫ ਬਰਥ ਹੈ ਜੀ 18 ਮਈ 1998, ਸ਼ਾਮ ਦੇ 7:15 ਵਜੇ। ਲੜਕੇ ਦਾ ਨਾਮ ਜਸ਼ਨਪ੍ਰੀਤ ਸਿੰਘ ਹੈ ਜੀ। ਅੰਮ੍ਰਿਤਸਰ, ਤਰਨਤਾਰਨ, VPO Amarkot ਦਾ ਰਹਿਣ ਵਾਲਾ ਹੈ ਜੀ। ਲੜਕਾ ਗ੍ਰੈਜੂਏਟ ਹੈ। ਲੜਕੇ ਦੀ ਹਾਈਟ 5 ਫੁੱਟ 8 ਇੰਚ ਹੈ ਜੀ। ਲੜਕਾ ਬਹੁਤ ਸੋਹਣਾ ਹੈ ਜੀ। ਔਰ ਲੜਕੇ ਦੀ ਇੱਕ ਸਿਸਟਰ ਹੈ, ਛੋਟੀ ਹੈ। ਲੜਕੇ ਦੀ ਆਪਣੀ ਸ਼ਾਪ ਹੈ ਜੀ ਗਾਰਮੈਂਟਸ ਦੀ, ਰੈਡੀਮੇਡ ਗਾਰਮੈਂਟਸ ਦੀ ਆਪਣੀ ਸ਼ਾਪ ਹੈ ਜੀ। ਵਧੀਆ ਰਿਸ਼ਤਾ ਵਾ, ਤੁਸੀਂ ਨਾਲ ਜ਼ਰੂਰ ਸੰਪਰਕ ਕਰਨਾ। ਲੜਕੇ ਨੇ ਸਿੰਪਲ ਮੈਰਿਜ ਕਰਨੀ ਹੈ ਜੀ, ਕੋਈ ਦਾਜ ਦੀ ਮੰਗ ਨਹੀਂ ਹੈ ਜੀ। ਬਸ ਲੜਕੀ ਥੋੜ੍ਹੀ ਪੜ੍ਹੀ ਲਿਖੀ ਹੋਵੇ, ਸੋਹਣੀ ਹੋਵੇ ਔਰ ਫੈਮਿਲੀ ਦੀ ਵੈਲਿਊ ਸਮਝਣ ਵਾਲੀ ਹੋਵੇ, ਠੀਕ ਹੈ ਜੀ। ਇਹਨਾਂ ਦਾ ਨਾਲ ਮੈਂ ਕੰਟੈਕਟ ਨੰਬਰ ਦਿੱਤਾ, ਤੁਸੀਂ ਇਹਨਾਂ ਨਾਲ ਜ਼ਰੂਰ ਕੰਟੈਕਟ ਕਰਨਾ। ਬਹੁਤ ਵਧੀਆ ਰਿਸ਼ਤਾ ਹੈ ਜੀ, ਬਿਲਕੁਲ ਜ਼ਰੂਰ ਸੰਪਰਕ ਕਰਨਾ। ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ। ਰਿਸ਼ਤਾ ਹੈ ਜੀ ਜੱਟ ਸਿੱਖ ਕੁੜੀ ਦਾ ਜੀ, ਠੀਕ ਹੈ ਜੀ। ਲੜਕੀ ਵਾਲੇ ਬਹੁਤ ਗਰੀਬ ਹੈ ਜੀ। ਕੁੜੀ ਅੱਠ ਕਲਾਸਾਂ ਪਾਸ ਹੈਗੀ ਹੈ। ਪਾਪਾ ਪ੍ਰਾਈਵੇਟ ਜੌਬ ਕਰਦੇ ਆ, ਇੱਕ ਬ੍ਰਦਰ ਹੈ, ਬਹੁਤ ਛੋਟਾ ਹੈ, ਠੀਕ ਹੈ ਜੀ। ਕੁੜੀ ਦੀ ਉਮਰ 21 ਸਾਲ। ਵਧੀਆ ਮੁੰਡਾ ਚਾਹੀਦਾ ਵਾ, ਨਸ਼ੇ ਤੋਂ ਰਹਿਤ ਹੋਵੇ। ਤੁਸੀਂ ਸੰਪਰਕ ਕਰ ਸਕਦੇ ਹੋ। ਮੇਰੇ ਨਾਲ ਕਾਲਿੰਗ ਦਾ ਟਾਈਮ 11 ਤੋਂ 12 ਹੈ ਜੀ। ਨਾਲੇ ਦੂਜੀ ਗੱਲ, ਜਿਸ ਲੜਕੀ ਨੇ ਵੀ ਰੀਲ ਪਵਾਈ ਹੈ, ਉਹਨੇ ਤੁਹਾਨੂੰ ਆਪੇ ਹੀ ਬਾਇਓਡਾਟਾ ਕਮੈਂਟ ਵਿੱਚ ਫਾਈਂਡ ਆਊਟ ਕਰਨਾ। ਸੋ ਕਮੈਂਟ ਵਿੱਚ ਆਪਣਾ ਫੁੱਲ ਬਾਇਓਡਾਟਾ ਵਿਦ ਕੰਟੈਕਟ ਨੰਬਰ ਲਿਖਣਾ ਬਿਲਕੁਲ ਵੀ ਨਾ ਭੁੱਲਣਾ, ਠੀਕ ਹੈ ਜੀ। ਰਿਸ਼ਤਾ ਜੀ ਮਾਤੜ ਸਾਥੀ ਨੇ ਬੰਦੇ, ਸੋ ਪਲੀਜ਼ ਵਧੀਆ ਕਮੈਂਟ ਕਰਨਾ, ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ। ਵੈਲ ਸੈਟਲਡ ਮੁੰਡੇ ਦਾ ਰਿਸ਼ਤਾ ਹੈ ਜੀ। ਲੜਕੇ ਦੀ ਕਾਸਟ ਰਾਮਗੜ੍ਹੀਆ ਸਿੰਘ, ਠੀਕ ਹੈ ਜੀ। ਡੇਟ ਆਫ ਬਰਥ 1 ਮਈ 1994 ਹੈ ਜੀ। ਪਲੱਸ 2 ਕੀਤੀ ਹੋਈ ਲੜਕੇ ਨੇ। ਚਾਰ ਬ੍ਰਦਰ ਹੈ ਜੀ, ਜਿਨ੍ਹਾਂ ਚੋਂ ਦੋ ਦੀ ਮੈਰਿਜ ਹੋਈ ਪਈ ਹੈ। ਲੜਕਾ ਪਲੱਸ 2 ਪਾਸ ਹੈ ਔਰ ਕੀ ਕਹਿੰਦੇ ਨੇ, ਵਰਕ ਹੈ ਜੀ, ਕਾਰਪੈਂਟਰ ਹੈ, ਫਰਨੀਚਰ ਕਾਰਪੈਂਟਰ ਦਾ ਇਹਨਾਂ ਦਾ ਆਪਣਾ ਕੰਮ ਹੈ ਜੀ, ਠੀਕ ਹੈ ਜੀ। ਬਹੁਤ ਵਧੀਆ ਇਨਕਮ ਹੈਗੀ ਹੈ। ਅੰਮ੍ਰਿਤਸਰ ਦਾ ਰਹਿਣ ਵਾਲਾ ਵਾ। ਤੁਸੀਂ ਇਹਨਾਂ ਨੂੰ ਜ਼ਰੂਰ ਸੰਪਰਕ ਕਰਨਾ, ਬਹੁਤ ਵਧੀਆ ਰਿਸ਼ਤਾ ਹੈ ਜੀ। ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ। ਅੱਜ ਮੈਨੂੰ ਇੱਕ ਬਾਇਓਡਾਟਾ ਆਇਆ ਵਾ ਭੈਣ ਦਾ, ਠੀਕ ਹੈ ਜੀ। ਲੜਕੀ ਰਾਮਗੜ੍ਹੀਆ ਫੈਮਿਲੀ ਤੋਂ ਬਿਲੋਂਗ ਕਰਦੀ ਹੈ ਜੀ, ਪਲੱਸ 2 ਪਾਸ ਹੈਗੀ ਹੈ, ਨੈਨੀ ਕੋਰਸ ਕੀਤਾ, ਆਈਲੈਟਸ ਵੀ ਕੀਤੀ ਹੋਈ ਹੈ ਔਰ ਲੜਕੀ ਦੀ ਹਾਈਟ 5 ਫੁੱਟ 7 ਇੰਚ ਹੈ ਔਰ ਅੰਮ੍ਰਿਤਸਰ ਦੀ ਸਿਟੀ ਤੋਂ ਬਿਲੋਂਗ ਕਰਦੀ ਹੈ। ਤੁਸੀਂ ਸੰਪਰਕ ਕਰ ਸਕਦੇ ਹੋ, ਠੀਕ ਹੈ ਜੀ। ਮੇਰੇ ਨਾਲ ਕਾਲਿੰਗ ਟਾਈਮ 11 ਤੋਂ 12 ਹੈ ਜੀ, ਭੁੱਲਣਾ ਨਾ। ਔਰ ਜਿਸ ਲੜਕੀ ਨੇ ਵੀ ਰੀਲ ਪਵਾਈ ਹੈ, ਉਹਨੇ ਤੁਹਾਨੂੰ ਆਪੇ ਹੀ ਫਾਈਂਡ ਆਊਟ ਕਰ ਲੈਣਾ ਕਮੈਂਟ ਵਿੱਚੋਂ। ਸੋ ਕਮੈਂਟ ਵਿੱਚ ਆਪਣਾ ਫੁੱਲ ਬਾਇਓਡਾਟਾ ਲਿਖਣਾ ਬਿਲਕੁਲ ਵੀ ਨਾ ਭੁੱਲਣਾ। ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ।